ਵਾਦਾ ਕੀਤਾ ਸੀ ਗਰੰਟੀ ਦਿੱਤੀ ਸੀ ਬਿਜਲੀ ਫਰੀ ਕਰ ਦਾਂਗੇ ਮਾਰਚ ਦੇ ਵਿੱਚ ਆਪਾਂ ਸੌ ਚੁੱਕੀ 1 ਜੁਲਾਈ ਤੋਂ ਫੈਸਲਾ ਕਰ ਲਿਆ ਕਿ 1 ਜੁਲਾਈ ਤੋਂ ਬਾਅਦ 600 ਜੁੰਟ ਟੋਟੋ ਫਰੀ ਅੱਜ 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਤੁਹਾਡੇ ਵੀ ਬਹੁਤ ਸਾਰੇ ਘਰਾਂ 'ਚ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੋਣਾ ਪੂਰੇ ਪੰਜਾਬ ਵਾਸੀਆਂ ਨੂੰ ਹਰ ਮਹੀਨੇ ਬਿਜਲੀ ਦੇ ਬਿੱਲ ਦੀ ਚਿੰਤਾ ਨਹੀਂ ਹੁੰਦੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ 200 ਯੂਨਿਟ ਬਿਜਲੀ ਮੁਫਤ ਦੇ ਐਲਾਨ ਨਾਲ ਲੱਖਾਂ ਪਰਿਵਾਰਾਂ ਨੂੰ ਫਾਇਦਾ ਹੋ ਰਿਹਾ ਹੈ ਮੁਫਤ ਬਿਜਲੀ ਗਾਰੰਟੀ ਤਹਿਤ 90% ਤੋਂ ਵੱਧ ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਤੇ ਲੋਕ ਇਸ ਬਚਤ ਦੇ ਨਾਲ ਆਪਣੀ ਦੂਸਰੇ ਕੰਮ ਵੀ ਨਿਪਟਾ ਰਹੇ ਨੇ ਮੇਰਾ ਨਾਮ ਸੀਮਾ ਆ ਸਾਡਾ ਅੱਗੇ ਪਹਿਲਾਂ ਬਿੱਲ ਬਹੁਤ ਆਉਂਦਾ ਸੀਗਾ ਹੁਣ ਸਾਡਾ ਬਿੱਲ ਜ਼ੀਰੋ ਆਉਂਦਾ ਤੇ ਹੁਣ ਅਸੀਂ ਬਹੁਤ-ਬਹੁਤ ਧੰਨਵਾਦ ਭਗਵੰਤ ਮਾਨ ਦਾ ਕਰਦੇ ਆ ਮੇਰਾ ਨਾਮ ਮਹਿੰਦਰ ਕੌਰ ਹੈ ਅਸੀਂ ਉਦਮਨਗਰ ਰਹਿਣ ਵਾਲੇ ਆ ਤੇ ਸਾਡੇ ਬਿੱਲ ਜਿੱਦਾਂ ਜਾਂਦੀ ਸਰਕਾਰ ਹੋਈ ਆ ਸਾਡੇ ਬਿੱਲ ਮਾਫ ਹੋਏ ਆ ਜਿਹਨਾਂ ਦਾ ਬਹੁਤ-ਬਹੁਤ ਧੰਨਵਾਦ ਜਿਹੜੇ ਸਾਡੇ ਪੈਸੇ ਬਚਦੇ ਆ ਅਸੀਂ ਉਹ ਆਪਣੇ ਹੋਰ ਕੰਮਾਂ ਤੇ ਲਾ ਰਹੇ ਆ ਪੰਜਾਬ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਸਿੱਖਾਲੇ ਤੁਸੀਂ ਵੇਖਿਆ ਜਗਬਣੀ ਪੰਜਾਬ ਕੇਸ ਦੀ ਟੀਵੀ ਮੈਸਜ ਹੰਦਰ ਸਿੰਘ ਘਰਾਇਆ ਜਿੱਥੇ ਪਿਛਲੇ ਦਿਨ ਹੜ੍ਹਾਂ ਦੀ ਮਾਰ ਹੋਇਆ ਹੈ ਤਾਂ ਹੌਣ ਕਰਨ ਕਈ ਪਿੰਡਾਂ ਵਿੱਚ ਜਿਹੜੇ ਲੋਕਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਉੱਥੇ ਹੀ ਪੰਜਾਬ ਸਰਕਾਰ ਦੇ ਦਿਸ਼ਨ ਨਿਰਦੇਸ਼ਾਂ ਤਹਿਤ ਗੁਰਦਾਸਪੁਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਗੁਰਦਾਸਪੁਰ ਪ੍ਰਸ਼ਾਸਨ ਵੱਲੋਂ ਜਿਹੜੇ ਲੋਕਾਂ ਦੀ ਸਹਾਇਤਾ ਲੈਣ ਲਈ ਪਿੰਡ-ਪਿੰਡ ਜਾ ਕੇ ਲੋਕਾਂ ਦੇ ਜਿਹੜੇ ਹਾਲਾਤ ਵਿਖੇ ਜਾ ਰਹੇ ਹਨ ਅਤੇ ਲੋੜਵੰਦ ਲੋਕਾਂ ਨੂੰ ਜੋ ਰਹਿਤ ਸਮੱਗਰੀ ਆ ਉਹ ਵੀ ਪਹੁੰਚਾਈ ਜਾ ਰਹੀ ਹੈ ਜੇਕਰ ਗੱਲ ਆਪਾਂ ਰਾਵੀ ਦਰਿਆ ਦੇ ਪਾਰਲੇ ਪਿੰਡਾਂ ਦੀ ਕੀਤੀ ਜਾਵੇ ਤਾਂ ਉੱਥੇ ਵੀ ਪ੍ਰਸ਼ਾਸਨ ਵੱਲੋਂ ਐ ਮਦਦਿਤ ਨਾਲ ਕਿਸਤੀ ਰਾਈ ਜਿਹੜੇ ਆ ਪਾਰਲੇ ਪਿੰਡਾਂ ਵਿੱਚ ਲੋਕਾਂ ਨੂੰ ਜਿਹੜਾ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ ਔਰ ਜੇ ਇਧਰਲੇ ਪਿੰਡਾਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਖੁਦ ਅੱਜ ਪਿੰਡ ਗੱਲੜੀ ਵਿਖੇ ਜਿਹੜਾ ਏਡੀਸੀ ਸਾਹਿਬ ਆਪਣੀ ਨਿਗਰਾਨੀ ਇੱਥੇ ਜਿਹੜਾ ਲੋਕਾਂ ਨੂੰ ਜਿਹੜਾ ਰਾਸ਼ਨ ਪਹੁੰਚਾ ਰਹੇ ਨੇ ਇਸ ਮੌਕੇ ਮਨਾਂ ਏਡੀਸੀ ਗੁਰਦਾਸਪੁਰ ਹਰਜਿੰਦਰ ਸਿੰਘ ਵੈਦੀ ਮੌਜੂਦ ਨੇ ਗੱਲ ਕਰਨੇ ਉਹਨਾਂ ਨਾਲ ਕਿਹੜੇ-ਕਿਹੜੇ ਪਿੰਡਾਂ ਵਿੱਚ ਜਿਹੜਾ ਰਾਸ਼ਨ ਪਹੁੰਚਾਇਆ ਗਿਆ ਤੇ ਸਰਕਾਰ ਦੇ ਜਿਹੜੀ ਹੋਰ ਕੀ ਉਪਰਾਲੇ ਹਨ ਹਾਜੀ ਸਾਹਿਬ ਗੱਲ ਕੀਤੀ ਜਾਵੇ ਤਾਂ ਸਰਕਾਰ ਜਿਹੜਾ ਕਾਫੀ ਜ਼ਿਆਦਾ ਲੋਕਾਂ ਦੀ ਮਦਦ ਕਰੀ ਹੈ ਕਿਉਂਕ ਪ੍ਰਸ਼ਾਸਨ ਵੱਲੋਂ ਜਿਹੜਾ ਖੁਦ ਤੁਸੀਂ ਇੱਕ ਏਡੀਸੀ ਹੋ ਕੇ ਜਿਹੜਾ ਪਿੰਡਾਂ ਦੇ ਇੰਦਰ ਨਿਗਰਾਨੀ ਕਰ ਰਹੇ ਕਿਵੇਂ ਨੇ ਸਾਰਾ ਹਾਲਾਤ ਆ ਫਿਲਹਾਲ ਪਿੰਡਾਂ ਦੇ ਦੇਖੋ ਜੀ ਇਸ ਤਰ੍ਹਾਂ ਜੇ ਤੁਹਾਨੂੰ ਪਤਾ ਕਿ ਰਾਵੀ ਦੀ ਮਾਰ ਹੇਟ ਤਕਰੀਬਨ ਆਪਣੇ 300 ਤੋਂ ਵੱਧ ਜਿਹੜੇ ਗੁੰਜਿਲਾ ਗੁਰਦਾਸਪੁਰ ਦੇ ਪਿੰਡ ਦੇ ਜਿਹੜੇ ਪ੍ਰਭਾਵਿਤ ਨੇ ਉਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਹੋਰ ਉਦਾਨੀ ਸੱਜਣਾ ਮਲੋਂ ਰਾਲੇਬੇਲਕੇ ਇੱਕੀ ਵਧੀਆ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ ਘਰ ਘਰ ਰਸ ਨੂੰ ਪਹੁੰਚਾਇਆ ਜਾ ਰਿਹਾ ਹੈ ਕਿਸੇ ਤਰ੍ਹਾਂ ਦੀ ਵੀ ਲੋੜ ਹੈ ਉਹ ਜਿਹੜੀ ਪੂਰੀ ਕੀਤੀ ਜਾ ਰਹੀ ਹੈ ਇਸ ਵਿੱਚ ਸਾਡੇ ਅਫਸਰ ਸਹਿਬਾਨ ਹਰ ਪਿੰਡਾਂ ਤੱਕ ਆਪ ਨਿੱਜੀ ਤੌਰ ਤੇ ਧਿਆਨ ਰੱਖਦੇ ਹੋਏ ਜਾ ਰਹੇ ਨੇ ਤੇ ਇਹੀ ਸ਼ੋਰ ਕਰ ਰਹੇ ਨੇ ਕਿ ਘਰ-ਘਰ ਕੇ ਕੋਈ ਵੀ ਉਹ ਜਾ ਘਰ ਕੋਈ ਵੀ ਗਰੀਬ ਘਰ ਕੋਈ ਵੀ ਗਰੀਬੀ ਦਾ ਵਜਾ ਨਾ ਰਹੇ ਜਿਹਨੂੰ ਰਾਸ਼ਨ ਨਾ ਪਹੁੰਚੇ ਲੋੜੀਂਦਾ ਸਮਾਨ ਜਿਦਾ ਤਰਪਹਿਲਾਂ ਰਾਸ਼ਨ ਦੀਆਂ ਜੇਟਾਂ ਕਰਦੀ ਸਮਗਰੀ ਕੋਈ ਚप्पल ਕੋਈ ਪਾਣੀ ਜਾਂ ਡਗਰਾ ਲਈ ਚਾਰਾ ਉਹ ਸਾਰਾ ਜਿਹੜਾ ਆ ਉਹਨਾਂ ਤੱਕ ਪਹੁੰਚਾ ਦੇਣ ਤੇ ਇਸ ਨਾਲ ਇਹ ਵੀ ਇਸੇ ਸ਼ੋਰ ਕਰ ਰਹੇ ਆ ਤਾਂਕਿ ਕਿਸੇ ਤਰ੍ਹਾਂ ਦੇ ਲੋਕਾਂ ਦੀ ਕਮੀ ਪੇਸ਼ੀ ਨਾ ਰਹੇ ਅਸੀਂ ਪਿੰਡ ਬਾਈਸ ਜਿਹੜੀ ਆਪਣੇ ਹਸਪਤਾਲ ਸਹਿਬਾਨਾਂ ਦੀ ਡਿਊਟੀ ਲਗਾਈ ਹੈ ਪੰਜਾਬ ਸਰਕਾਰ ਦੇ ਜੋ ਵੀ ਨਿਰਦੇਸ਼ ਨੇ ਕਿ ਹਰ ਤਰ੍ਹਾਂ ਦੀ ਸਬਗਰੀ ਘਰ ਤੱਕ ਪਹੁੰਚਣੀ ਚਾਹੀਦੀ ਹੈ ਡੰਗਰਾਂ ਨਹੀਂ ਪਹੁੰਚਣੀ ਚਾਹੀਦੀ ਹੈ ਦਵਾਈ ਧਰਮਲ ਪਹੁੰਚਣਾ ਚਾਹੀਦਾ ਉਹ ਸਿਵਰ ਸਰਦਨ ਵੱਲੋਂ ਵੀ ਕੀਤਾ ਜਾ ਰਿਹਾ ਹੈ ਲੱਖ ਦੇ ਡਿਫੀਟ ਤੱਕ ਐਨੀਮਲਸ ਬੈਂਟਰੀ ਹੈ ਉਹ ਇਨਸ਼ੋਰ ਕਰ ਰਹੇ ਨੇ ਹਰ ਪਿੰਡ ਤੇ ਜਿੰਨੇ ਵੀ ਡੰਗਰ ਨੇ ਉਹਨਾਂ ਤੱਕ ਜਿਹੜਾ ਚਾਰਾ ਟੂੜੀ ਤੇ ਫੀਡ ਪਹਚਾਈ ਜਾ ਰਹੀ ਗੱਲ ਕੀਤੀ ਜਾ ਤਾਂ ਪਾਣੀ ਵੀ ਜਿਹੜੀ ਕੰਡੀਸ਼ਨ ਕਾਫੀ ਜ਼ਿਆਦਾ ਘਟ ਗਈ ਹੈ ਪਿੰਡਾਂ ਵਿੱਚ ਪਰ ਪਿੰਡਾਂ ਅੰਦਰ ਜਿਹੜੀਆਂ ਹੁਣ ਲੋਕਾਂ ਨੂੰ ਸਹੂਲਤਾਂ ਉਹਨਾਂ ਦੀ ਕਾਫੀ ਜ਼ਰ ਸਪਰਸ਼ਾਸਨ ਵਾਲੋ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਕੈਂਪਾਂ ਦੀ ਗੱਲ ਕਰ ਲਈਏ ਪਸ਼ੂਆਂ ਦੇ ਵਾਸਤੇ ਫੂਡ ਦੀ ਗੱਲ ਕਰ ਲਈਏ ਚਾਹੇ ਹੋਰ ਲੋਕਾਂ ਨੂੰ ਰਹਿਣ ਸਮਗਰੀ ਉਹ ਲਗਾਤਾਰ ਜਾਰੀ ਰਹੇਗੀ। ਦੇਖੋ ਇੱਕ ਗੱਲ ਠੀਕ ਹੈ ਕਿ ਕਿਉਂਕਿ ਹੁਣ ਪਾਣੀ ਜਿੱਦਾਂ ਜਿੱਦਾਂ ਪਿੱਛੇ ਜਾਂਦਾ ਹੈ ਤੇ ਸਾਡੇ ਜਿਹੜੇ ਪਿੰਡ ਪਾਣੀ ਤੋਂ ਖਰੀ ਹੁੰਦੇ ਨੇ ਹੁਣ ਅਨਮਲੇ ਸਮੇਂ 'ਚ ਅਸੀਂ ਦੁੱਗਣੀ ਤੇਰਾ ਦੁੱਗਣੀ ਹੋਰ ਮਿਹਨਤ ਕਰਾਂਗੇ। ਜੂ ਲੋਕਾਂ ਨੂੰ ਆਉਣ ਵਾਲੇ ਸਮੇਂ 'ਚ ਲੋੜ ਹੈ ਉਹ ਇਹ ਹੈ ਕਿ ਦਵਾਈ ਦਰਬਲ ਦੀ ਬਿਮਾਰੀਆਂ ਫੈਲਣ ਦਾ ਡਰ ਹੈ। ਉਸ ਤੋਂ ਬਾਅਦ ਜਿਹੜੇ ਡੰਗਰ ਹੈ ਸਾਡੇ ਜਾਨਵਰਾਂ ਉਹਨਾਂ 'ਚ ਬਿਮਾਰੀਆਂ ਫੈਲਣ ਦਾ ਡਰ ਹੈ। ਆੜ ਆਇਨੀ ਛੱਤਾਂ ਚੋੜੀਆਂ ਉਹਦਾ ਕੰਮ ਹੈ ਜਾਂ ਸਾਡੀਆਂ ਸਰਕਾਰੀ ਬਿਲਡਿੰਗਾਂ ਗਲੀਆਂ ਨਾਲੀਆਂ ਜਾਂ ਹੋਰ ਕੋਈ ਬ੍ਰਿਜ ਟੁੱਟੇ ਨੇ ਉਹਨਾਂ ਦਾ ਕੰਮ ਹੈ ਇਸ ਸਬੰਧੀ ਟਾਈਮ ਟੂ ਟਾਈਮ ਜਿਹੜੀ ਹੈ ਸਾਰੇ ਅਫਸਰ ਸਹਿਬਾਨਾਂ ਨੂੰ ਮਾਰ ਦੋ ਡੀਸੀ ਸਾਹਿਬ ਵੱਲੋਂ ਪੰਜਾਬ ਸਰਕਾਰ ਵੱਲੋਂ ਨਿਰਦੇਸ਼ ਦਿੱਤੇ ਜਾ ਰਹੇ ਨੇ ਤਾਂ ਕਿ ਜਿਹੜੇ ਜਿਹੜੇ ਪਿੰਨਾਂ ਚ ਪਾਣੀ ਚਲ ਗਿਆ ਉਹਨਾਂ ਦੇ ਕੰਮ ਜਿਹੜੇ ਹੈ ਸ਼ੁਰੂ ਕਰਵਾ ਰਹੇ ਨੇ ਤੇ ਕੀਤੇ ਵੀ ਜਾ ਰਹੇ ਨੇ ਤੇ ਹੁਣ ਆਉਣ ਵਾਲੇ ਦਿਨਾਂ ਚ ਅਸੀਂ ਇਹੀ ਪ੍ਰੋਪਰ ਵੈਰੀਫਿਕੇਸ਼ਨ ਕਰਾਵਾਂਗੇ ਕੀ ਕੀ ਨੁਕਸਾਨ ਹੋਇਆ ਉਹ ਪੰਜਾਬ ਸਰਕਾਰ ਵੱਲੋਂ ਉਸ ਸਬੰਧੀ ਜੋ ਵੀ ਮਤਲਬ ਵੱਦ ਤੋਂ ਵੱਧ ਕੰਮ ਕਰਨਾ ਉਹ ਕਰਵਾਇਆ ਜਾ ਕੇ ਲੋਕਾਂ ਨੂੰ ਸਰ ਕੀ ਅਪੀਲ ਕਰਨਾ ਚਾਹੁੰਦੇ ਕਿਉਂਕਿ ਰਹਿ ਸਮਗਰੀ ਜਿਹੜੇ ਕਾਫੀ ਐਨ ਜੀਓ ਜਿਹੜੇ ਦੇ ਰਹੀ ਹੈ ਤੇ ਲੋਕਾਂ ਨੂੰ ਹੋਰ ਕੀ ਅਪੀਲ ਕਰਨਾ ਚਾਹੁੰਦੇ ਕਿਉਂਕਿ ਲੋਕ ਜਿਹੜੇ ਕਾਫੀ ਜ਼ਿਆਦਾ ਹੜ੍ਹ ਦੀ ਮਾੜੇ ठा ਆਏ ਨੇ ਇਲਾਕੇ ਦੇ ਜਿਹੜਾ ਆਪਾਂ ਰਾਵੀ ਦਰਿਆ ਦੇ ਇਲਾਕੇ ਦੀ ਗੱਲ ਕਰੀਏ ਮੈਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਜੋ ਨੁਕਸਾਨ ਹੋਣਾ ਸੀਗਾ ਇਹ ਰੱਬ ਦੇ ਬਲੇ ਆਫਤ ਹੈ ਮੈਂ ਕਮਾਂਗਾ ਕਿ ਰੱਬ ਬਲੋਂ ਹੀ ਇੱਕ ਮਾਰ ਹੈ ਜੋ ਸਾਨੂੰ ਸਾਰੇ ਲੋਕਾਂ ਨੂੰ ਚਲਣੀ ਪਈ ਹੁਣ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਅਸੀਂ ਪਿੰਡ-ਪਿੰਡ ਮੈਡੀਕਲ ਕੈਂਪ ਲਗਾ ਰਹੇ ਹਾਂ ਪਿੰਡ-ਪਿੰਡ ਸਾਡੇ ਪਸ਼ੂਆਂ ਲਈ ਵੈਟਰੀਨਰੀ ਕੈਂਪ ਲਗਾ ਰਹੇ ਹਾਂ ਪਿੰਡ-ਪਿੰਡ ਜਾ ਕੇ ਅਸੀਂ ਤਰਪੈਲ ਰਾਸ਼ਨ ਅਨਾਜ ਸਭ ਕੁਝ ਉਪਲਬਧ ਕਰਾ ਰਹੇ ਹਾਂ ਤੇ ਤੁਸੀਂ ਘਬਰਾਣਾ ਨਹੀਂ ਕਿ ਇੱਕ ਚੀਜ਼ ਦੀ ਦੂ ਹੋ ਗਿਆ ਅਸੀਂ ਅਰਦਾਸ ਕਰਨੇ ਆ ਕਿ ਇਸ ਨੂੰ ਅਸੀਂ ਜਲਦ ਤੋਂ ਜਲਦ ਨਿਕਲਾਂਗੇ ਪੂਰਾ ਪ੍ਰਸ਼ਾਸਨ ਪੂਰੀ ਪੰਜਾਬ ਸਰਕਾਰ ਦੇ ਨਾਲ ਸਾਡੇ ਅਫਸਰ ਸਹਿਬਾਨ ਸਾਡੇ ਸੀਐਮ ਸਾਡੇ ਨਿਰਦੇਸ਼ਾਂ ਅਨੁਸਾਰ ਕੰਮ ਕਰ ਰਹੇ ਨੇ ਤੇ ਇਹੀ 确保 ਕਰਾਣੇ ਆਂ ਕਿ ਆਉਣ ਵਾਲੇ ਸੇ ਪ੍ਰੀਵੈਂਟਿਵ ਮੈਡੀਸਿਨ ਅਸੀਤੀ ਕੇ ਵੈਕਸੀਨੇਸ਼ਨ ਕਰਾ ਕੇ ਕਿਸੇ ਤਰ੍ਹਾਂ ਦੇ ਵੀ ਕਿਸੇ ਨੂੰ ਬਿਮਾਰੀ ਨਾ ਹੋਵੇ ਕਿਸੇ ਤਰ੍ਹਾਂ ਦਾ ਕੋ ਜਾਲੀ ਵਾਲੀ ਨੁਕਸਾਨ ਨਾ ਹੋਵੇ ਉਸ ਸਬੰਧੀ ਜਿਸ ਤਰ੍ਹਾਂ ਕੋਈ ਜਾਨਵਰ ਮਰੇ ਆ ਜਾਂ ਕੁਛ ਮਰੇ ਆ ਡੀਡੀ ਆਪਣੇ ਈਡੀਸੀ ਡੀ ਵੱਲੋਂ ਵੀ ਹੁਕਮਜਾਰੀ ਕਰ ਦਿੱਤੇ ਗਏ ਨੇ ਉਹਨੂੰ ਤਰ੍ਹਾਂ ਤੇ ਜੜਾ ਪੂਰ ਕੇ ਉਹਨੇ ਜੜੀ ਹੈ ਤਰੀਕੇ ਦੇ ਨਾਲ ਜੇ ਡਿਸਪੋਜ਼ਲ ਕਰਾਈ ਜਾਵੇ ਤਾਂ ਜੋ ਆਉਣ ਵਾਲੇ ਸਮੇਂ ਇਹ ਤੇ ਜਿਹੜੀ ਹੈ ਕਿਸੇ ਤਰ੍ਹਾਂ ਦੀ ਕੋਈ ਬਿਮਾਰੀ ਕੋਈ ਨੁਕਸਾਨ ਹੋਰ ਨਾ ਬਤੇ ਇਹ ਸਾਨੂੰ ਮੇਰਾ ਐਡੀਸੀ ਗੁਰਦਾਸ ਪਰਹਿੰਦਰ ਸਿੰਘ 베ਦੀ ਜੀ ਜਿਨ੍ਹਾਂ ਨੂੰ ਉਹ ਕਿਹਾ ਜਾ ਪ੍ਰਸ਼ਾਸਨ ਵੱਲੋਂ ਜਿਹੜੀ ਪੂਰੀ ਤਰ੍ਹਾਂ ਪ੍ਰਬੰਧ ਕੀਤੇ ਹੋਏ ਨੇ ਉਹਨਾਂ ਉਹ ਜਿਹੜਾ ਵਿੱਚ ਪ੍ਰਸ਼ਾਸਨ ਜਿਹੜਾ ਹਰ ਪਿੰਡ ਅੰਦਰ ਜਿਹੜੇ ਇੱਕ ਰਿਪੋਰਟ ਇਕੱਠੀ ਕਰਕੇ ਜਿੰਨਾ ਪਿੰਡਾਂ ਅੰਦਰ ਕੈਂਪਾਂ ਦੀ ਲੋੜਾ ਉੱਥੇ ਕੈਂਪ ਲਾਇਆ ਜਾਣਗੇ ਪਰ ਜਿੰਨਾ ਲੋਕਾਂ ਨੂੰ ਰਹਿਤ ਸਮਗਰੀ ਦੀ ਲੋੜਾ ਰਹਿਤ ਸਮਗਰੀ ਵੀ ਜਿਹੜੀ ਜ਼ਿਆਦੀ ਲੱਗੇ ਕਿਉਂਕਿ ਪ੍ਰਸ਼ਾਸਨ ਵੱਲੋਂ ਪੰਜਾਬ ਸਰਕਾਰ ਦੇ ਦੇਸ਼ਾ ਨਿਰਦੇਸ਼ਾ ਤਹਿਤ ਜਿਹੜੀ ਆ ਪੂਰੀ ਸ਼ਕਤੀ ਨਾਲ ਜਿਹੜੇ ਆ ਹਰ ਅਧਿਕਾਰੀਆਂ ਨੂੰ ਅਪੀਲ ਕੀਤੀ ਗਈ ਹੈ ਵੀ ਕੰਮ ਜਿਹੜੇ ਕੀਤੇ ਜਾਣ ਕੈਮਰਾਮੈਨ ਮੋਰਿੰਦਰ ਠਾਕਰ ਦੇ ਨਾਲ ਹਰਜਿੰਦਰ ਸਿੰਘ ਕਰਾਇਆ ਜਗਬਾਣੀ ਪੰਜਾਬ ਕੇਸਰੀ ਟੀਵੀ ਗੱਲੜੀ ਗੁਰਦਾਸਪੁਰ